ਮੈਂ ਸੁਲਤਾਨਪੁਰ ਰਾਂਧਾ ਵਸੀ ਆਂ ਮੋਰੀ ਮਲੇ ਰਾਹੀ ਮੈਂ ਜੇ ਇੱਥੇ ਆਪਣੇ ਘਰੇ ਆਣ ਕੇ ਸਾਡੇ ਘਰ ਰਾਤ ਦੇ 2 ਵਜੇ ਇਹਨਾਂ ਨੇ ਵਾਰਦਾਤ ਕੀਤੀ ਜੀ ਜਿਹੜੇ ਕਿ ਬੰਦੇ 15 16 ਸੀਗੇ ਜੀ ਅਸੀਂ ਘਰ ਇਕੱਲੇ ਸੀਗੇ ਸਾਡੇ ਆਣ ਕੇ ਵਾਰਦਾਤ ਬੂਹਾ ਤੋੜ ਕੇ ਸਾਡੇ ਘਰ ਆਣ ਕੇ ਵਾਰਦਾਤ ਕੀਤੀ ਜੀ ਤੇ ਬੰਦਿਆਂ ਕੋਲ ਦਾਤਰ ਹਥਿਆਰ ਵਾਧੂ ਸੀ ਜੀ ਉਹਨਾਂ ਨੇ ਆ ਆ ਮੇਰਾ ਹੱਥ ਕਰੈਕ ਕੀਤਾ ਜੀ ਉਹਨਾਂ ਨੇ ਉਹਨਾਂ ਨੇ ਮੈਨੂੰ ਆਪਦੇ ਵੱਲੋਂ ਮਾਰ ਦਿੱਤਾ ਸੀ ਜੀ। ਉਹਨਾਂ ਨੇ ਮਾਰ ਕੇ ਮੈਨੂੰ ਸੁੱਟ ਗਿਆ ਜੀ ਮੈਂ ਵੀ ਉਸ ਹੋ ਗਿਆ ਸੀ। ਕਿ ਬਾਅਦ ਵਿੱਚ ਮੇਰੇ ਘਰਦਾਨੇ ਠਾ ਕੇ ਲਿਆਂਦਾ ਮੈਨੂੰ ਜੀ। ਮੈਂ ਜੋ ਕਿ ਮਾਂ ਬੱਚਿਆਂ ਵਾਲੀ ਤੁਸਾਨੂੰ ਮੰਗ ਚਾਹੀਦੀ ਆ ਕਿ ਸਾਡੇ ਜੇ ਵਾਰਦਾਤ ਜਿਹੜੀ ਕੀਤੀ ਗਈ ਹੈ ਜੀ। ਉਹਦੀ ਪੂਰੀ ਕਾਰਵਾਈ ਕੀਤੀ ਜਾਵੇ। ਗੱਲਬਾਤ ਇਹੀ ਹੋਈ ਸੀ ਜੀ ਅਸੀਂ ਬਸ ਸਪੀਕਰ ਤੋਂ ਰੁਕਿਆ ਸੀ ਜੀ ਇਹਨਾਂ ਨੂੰ ਚਿੰਤਪਰ ਨੇ। ਕਿ ਆਵਾਜ਼ ਥੋੜੀ ਨੀਵੀਂ ਕਰ ਲਓ। ਪਰ ਨਹੀਂ ਇਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਦੇਖ ਹੀ ਜਾਊਗੀ। ਬੰਦੇ ਮਜੀਠੇ ਦੇ ਸੀ ਜੀ। ਸultanpur ਦੇ ਕੋਈ ਖਾਸ ਵਿੱਚੋਂ ਬੰਦੇ ਸੀ ਜੀ। ਅਸੀਂ ਮੰਗੇ ਇਹ ਕਰਦੇ ਆਂ ਭਾਜੀ ਉਹਨਾਂ ਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਕੀ ਟੋਟ ਨਾ ਉਹ ਕੀ ਟੋਟ ਹਾਂਜੀ। ਮੈਂ ਅਜੀ ਹੁਸ਼ਾਰਾ ਨੇ ਸਲਤਨਪੁਰ ਲੋਦੀ ਮੋਰੀ ਮੱਲਾ ਤੇ ਇਥੋਂ ਦੇ ਹੀ ਸਲਤਨਪੁਰ ਦੇ ਵਾਸੀ ਤੁਹਾਡੇ ਅਸੀਂ ਸੁੱਤੇ ਪੈ ਸੀ ਸਾਨੂੰ ਕੋਈ ਪਤਾ ਨਹੀਂ ਰਾਤ 2:30 ਵਜੇ ਦੇ ਨਾਲ ਸਾਨੂੰ ਉਠੇ ਸੀ ਇੱਟਾਂ ਪੈ ਲਾਪੀਆਂ ਤੇ ਅਸੀਂ ਭੱਜ ਕੇ ਉੱਠੇ ਆ ਤੇ ਮੁੰਡਾ ਉੱਠਿਆ ਉਹਨੇ ਆਣ ਕੇ ਪੁੱਛਿਆ ਤੁਸੀਂ ਕੌਣ ਆ ਕੌਣ ਸਾਨੂੰ ਇੱਟਾਂ ਮਾਰਦੇ ਰਾ ਉਹਨਾਂ ਦੱਸਿਆ ਨਹੀਂ ਤੇ ਅੱਗੋ ਬੋਲਿਆ ਵੀ ਤੁਸੀਂ ਦੱਸੋ ਸਹੀ ਸਾਨੂੰ ਕੌਣ ਆ ਫਿਰ ਇਹਨਾਂ ਨੇ ਆਹੀਂ ਇਹਨਾਂ ਨੇ ਮਾਰ ਮਾਰ ਲੱਤਾ ਸਾਡਾ ਬੂਆ ਵੀ ਭੰਨਿਆ ਤੇ ਸਾਡੀਆਂ ਟੇਲਾ ਟੂਲਾ ਸਾਰੀਆਂ ਭੰਨ ਦਿੱਤੀਆਂ ਇੱਟਾ ਬਹੁਤ ਚਲਾ ਗਿਆ ਇਹ ਭੱਜ ਕੇ ਪਹਿਲਾਂ ਅੰਦਰ ਵੜ ਗਿਆ ਫਿਰ ਅਸੀਂ ਬਾਹਰ ਨਿਕਲੇ ਆ ਫਿਰ ਮੁੰਡੇ ਨੇ ਇਹਨਾਂ ਨੂੰ ਪੁੱਛਿਆ ਕੌਣ ਆ ਤੇ ਇਹਨਾਂ ਨੇ ਆਰ ਕੇ ਤੇ ਅੰਦਰ ਬੂਆ ਮਾਰ ਘਟਾ ਕੇ ਤੇ ਢਾ ਲਿਆ ਉਹਨੂੰ ਫਿਰ ਬਹੁਤ ਮਾਰ ਲਾ ਪਏ ਫਿਰ ਮੈਨੂੰ ਇੰਨੇ ਗਲੱਥੇ ਮਾਰ ਰਹੇ ਫਿਰ ਮੁੰਡੇ ਨੂੰ ਕੱਚ ਦੀਆਂ ਬੋਤਲਾਂ ਮਾਰਨਾ ਉਹ ਦਤ ਤੱਕ ਜਾ ਵੀ ਕੋਲ ਸੀ ਇਹਨਾਂ ਦੇ ਫਿਰ ਛੱਡਿਆ ਨਹੀਂ ਪੰਜਾ ਸੱਤਾ ਜਣਿਆਂ ਨੇ ਮਾਰੀ ਕੇ ਬਾਕੀ ਸਾਰੇ ਬਾਹਰ ਸੀਗੇ ਇਹ ਕਾਰਨ ਕੋਈ ਜੋ ਕੁਝ ਕਰਨ ਦੇ ਕਾਰਨ ਕੋਈ ਨਹੀਂ ਸਾਨੂੰ ਪਤਾ ਨਹੀਂ ਮਾਤਾ ਤੇ ਗਏ ਆ ਤੇ ਉਹਨਾਂ ਨੇ ਇੰਨੀ ਗੱਲ ਕਹੀ ਆ ਕਿ ਗਾਣੇ ਗੁਣਿਆ ਤਾਂ ਕੋਈ ਗੱਲ ਸੀਗੀ ਵੀ ਗਾਣੇ ਨਾ ਲਾਓ ਭਾਜੀ ਤੋ ਕਹਿੰਦੇ ਤੁਹਾਨੂੰ ਸultanpur ਜਾ ਕੇ ਦੱਸਾਂਗੇ ਬਸ ਇਹੀ ਗੱਲ ਹਾਂਜੀ ਓਮ ਜੀਠੇ ਦੇ ਜੀ ਤੇ ਕੋ ਸultanpur ਦੇ ਇੱਕ ਦੋ ਜਨੇ ਹੈਗੇ ਆ ਮੇਰਾ ਨਾਂ ਅੰਜੂ ਬੱਲਾ ਜੀ ਜਦ ਮੈਂ ਜਬ ਗੁਜ਼ਾਰਤ ਆਉਂ ਆ ਜੀ ਵੀ ਆਈ ਹੋਈ ਮੇਰੇ ਪੇਕੇ ਯਾਰ ਠੀਕ ਹੈ ਜੀ ਇਹਨਾਂ ਦੇ ਘਰੇ ਕਾਫੀ ਕੱਲ ਰਾਤ ਨੂੰ ਇਹ ਬਹੁ ਮੁੰਡੇ ਜਣੇ ਆਏ ਇਹਨਾਂ ਨੇ ਆਣ ਕੇ ਮਾਰਕੋਟ ਕੀਤੀ ਕੋਠੇ ਟੱਪੇ ਸਾਰੇ ਕਬੂਏ ਬੋਵੇ ਤੋੜ ਕੇ ਤੇ ਜੇ ਹਥਿਆਰਾਂ ਦੇ ਨਾਲ ਮੇਰੇ ਭਰਾ ਨੂੰ ਢਾ ਲਿਆ ਠੀਕ ਹੈ ਜੀ ਆਉਂਦਿਆਂ ਨੂੰ ਬਹੁਤ ਜ਼ਿਆਦਾ ਕੋਟ ਮਾਰ ਕੇ ਸਾਰੇ ਜਿੰਨੇ ਇੱਥੋਂ ਫਿਰ ਭੱਜ ਗਏ ਉਹ ਕੁਝ ਸੁਲਤਾਨਪੁਰ ਦੇ ਆ ਕੁਝ ਕੁਝ ਅਜਨਾਲੇ ਦੇ ਆ ਜੀ ਮੈਂ ਕਿਸੇ ਤਰ੍ਹਾਂ ਦਾ ਕੋਈ ਸਾਨੂੰ ਕੁਝ ਨਹੀਂ ਪਤਾ ਸਾਨੂੰ ਤੇ ਇਹਨਾਂ ਪਤਾ ਵਾ ਕਿ ਉਹ ਮੁੰਡੇ ਨੂੰ ਆਣ ਕੇ ਤੇ ਸਾਡੇ ਨੂੰ ਮਾਰ ਹੀ ਗਏ ਹਿਸਾਬ ਨਾਲ ਉਹਦਾ ਇੱਕ ਪਾਸਾ ਸਾਰਾ ਘਰ ਗਿਆ ਹੋਟਲ ਜੀ 15 ਜਣੇ ਸੀ 15 ਤੋਂ 20 ਜਣੇ ਸੀ ਗੱਡੀਆਂ ਆ ਗਈਆਂ ਵਾ ਸਾਰਾ ਕੁਝ ਆ ਗਿਆ ਵਾ ਗੱਡੀਆਂ ਦੇ ਵਿੱਚ ਆਏ ਆ ਜਿੱਦਾਂ ਵੀ ਆਏ ਆ ਜਿੱਦਾਂ ਵੀ ਆਏ ਗਏ ਆ ਸਾਨੂੰ ਸਾਰਾ ਪਤਾ ਜੀ ਇਹ ਰਾਤ ਕੋਈ 3 ਵਜੇ ਕੇ ਤੇ 19-20 ਮਿੰਟ ਤੇ ਗੱਲ ਆ ਜੀ ਹਾਂ ਜੀ ਹਾਂਜੀ ਸਾਰੇ ਕੁਝ ਹੋ ਗਿਆ ਜੀ ਸੀਸੀਟੀਵੀ ਕੇ ਕੈਮਰੇ ਚ ਸਾਨੂੰ ਪਤਾ ਲੱਗ ਗਿਆ ਵਾ ਕਿਹੜੀ ਗੱਡੀ ਚ ਆਏ ਆ ਕਿਹੜੀ ਗੱਡੀ ਚ ਗਏ ਆ ਜਿੱਦਾਂ ਵੀ ਆਏ ਆ ਸਾਨੂੰ ਸਾਰਾ ਕੁਝ ਪਤਾ ਵਾ ਹਾਂਜੀ ਉਸ ਉਸ ਟਾਮ ਤੇ ਸਾਡੇ ਚੀਮਾ ਸਾਹਿਬ ਜੀ ਇਹਨਾਂ ਨੂੰ ਸੱਦੇ ਆਪਾਂ ਫੋਨ ਕਰਕੇ ਇਹ ਆਏ ਆ ਮੌਕੇ ਤੇ ਇਹਨਾਂ ਨੇ ਪੁਲਸ ਵਾਲਿਆਂ ਨੂੰ ਸੱਦੇ ਵਾ ਪੁਲਸ ਵਾਲੇ ਇੱਥੇ ਘਰੇ ਆ ਇੱਥੇ ਆੜੀ ਆਣ ਕੇ ਮੌਕੇ ਸਾਰੇ ਦੇਖ ਕੇ ਗਏ ਆ ਜੀ ਮੱਕਾ ਸਾਰਾ ਦੇਖ ਕੇ ਸਾਰਾ ਕੁਝ ਉਹ ਘਰ ਕਰ ਕਰ ਕੇ ਫਿਰ ਉਹ ਗਏ ਆ ਇਹਨਾਂ ਨੇ ਸਾਨੂੰ ਬੜਾ ਬੜਾ ਸਾਥ ਦਿੱਤਾ ਕਰਦਾ ਕਿ ਨੁਕਸਾਨ ਕਰਦਾ ਕਰਦਾ ਜੀ ਸਾਡੇ ਮੋਟਰਸਾਈਕਲ ਤੋੜਤੇ ਮੁੰਡਾ ਸਾਡਾ ਫੱਟਲ ਕਰ ਦਿੱਤਾ ਕੋਠੇ ਦੀਆਂ ਤੀਨਾਂ ਸਾਰੀਆਂ ਸਿੱਤ ਗਰੀਬ ਬੰਦੇ ਸਾਡਾ ਘਰ ਦੇਖ ਲੋ ਗਰੀਬ ਬੰਦੇ ਆ ਇਹ ਇਹ ਤਾਂ ਕੁਝ ਵੀ ਕਰਨ ਯੋਗ ਨਹੀਂ ਆ ਸੋਚਦਿਆਂ ਵੀ ਤੀਨਾਂ ਤੋੜਦਿਆਂ ਇਤੋਂ ਵੀ ਸਾਰਾ ਕੁਝ ਤੋੜ ਦਿੱਤਾ ਬਾਜੋ ਅੰਕਲ ਜੀ ਦੇ ਮੁੰਡੇ ਨੇ ਕਿਤੇ ਕੋਠੇ ਤੋਂ ਆਵਾਜ਼ ਦਿੱਤੀ ਗਿਆ ਫਿਰ ਭੱਜ ਕੇ ਗਏ ਆ ਹੋ ਹੋ ਤਰੇ ਤਾਂ ਕੋਈ ਮਹੱਲੇ ਚ ਕੋਈ ਮੈਨੂੰ ਉੱਠਿਆ ਸੀ ਬਾਜਾ ਨਹੀਂ ਸੀ ਜਾਂਦੀ ਕੋਈ ਅੰਦਰ ਅੱਜ ਵਿੱਚ ਸੁੱਤੇ ਪਏ ਏਸੀਆਂ ਦੇ ਵਿੱਚ ਤੇ ਉਹ ਕਿਤੇ ਵੀਰਾ ਉੱਠਿਆ ਤਾਂ ਉਹਨਾਂ ਨੇ ਆਵਾਜ਼ ਦਿੱਤੀ ਹੈ ਜੀ ਤੇ ਭੱਜ ਕੇ ਗਏ ਆ ਮੰਗ ਕਾਸੀ ਇਹ ਹੀ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਮੇਰੇ ਭਰਾ ਨੂੰ ਹੱਥਾਂ ਪੈਰਾਂ ਤੋਂ ਵੱੱਜਲ ਕੀਤਾ ਜੀ ਉਹਦੀ ਉਮਰ ਕੀ ਆਲੇ ਸਾਰੀ ਉਮਰ ਅਸੀਂ ਉਹੀ ਕਰਨਾ ਉਹੀ ਖਾਣਾ ਉਹਦੇ ਸਿਰ ਦੇ ਉੱਤੇ ਆ ਮੇਰੇ ਮਾਪਿਓ ਅਸੀਂ ਤੇ ਵਿਆਹੀਆਂ ਮਰੀਆਂ ਸੋ ਅਕਸਰ ਮਾਪਿਓ ਤੇ ਉਹਨਾਂ ਦੇ ਸਿਰ ਤੇ ਉਹੀ ਅਕਸਰ ਪਾਲਣਗੇ ਮੇਰੇ ਮਾਪਿਓ ਨੂੰ ਆਪਾਂ ਲੋਤੇ ਇਹ ਹੀ ਮੰਗਾ ਕੇ ਜਿੱਦਾਂ ਉਹਨਾਂ ਕੀਤੀ ਨਾ ਉਹਦਾ ਹੀ ਕਾਰਵਾਈ ਹੋਵੇ ਉਹਨਾਂ ਤੇ ਹੱਦ ਤੋਂ ਜ਼ਿਆਦਾ ਸਖਤ ਤੋਂ ਸਖਤ ਕਾਰਵਾਈ ਹੋਵੇ ਇਦਾਂ ਜੀ ਕੱਲ ਰਾਤ ਨਾ 3 ਵਜੇ ਤੜਕੇ 3:30 ਵਜੇ ਮੈਨੂੰ ਕਾਲ ਆਈ ਹੈ ਕਿ ਇਦਾਂ ਹੋਇਆ ਮੈਂ ਮੌਕੇ ਤੇ ਆ ਕੇ ਦੇਖਿਆ ਤਾਂ ਕਾਫੀ ਇੱਥੇ ਰੋੜਾ ਰੋੜਾ ਪੈ ਰਿਹਾ ਸੀਗਾ ਤੇ ਕੁਝ ਬੰਦੇ ਭੱਜੇ ਜਾ ਰਹੇ ਸੀਗੇ ਇਧਰ ਨੂੰ ਮੰਡੀ ਵੱਲ ਨੂੰ ਤੇ ਮੈਂ ਉਸੇ ਟਾਈਮ ਕਾਲ ਕੀਤੀ 112 ਨੰਬਰ ਵਾਲੀ ਜਿਹੜੀ ਗੱਡੀ ਚਲਦੀ ਆ ਉਹ ਮਹਾਵੀਰ ਭਾਜੀ ਹੁਣੇ ਮੌਕੇ ਤੇ ਆਏ ਉਹਨਾਂ ਨੇ ਮੌਕਾ ਦੇਖਿਆ ਬਹੁਤ ਮਤਲਬ ਤੋੜਪੰਦ ਕੀਤੀ ਹੋਈ ਸੀ ਤੇ ਜਿਹੜਾ ਇਹਨਾਂ ਦਾ ਬੇਟਾ ਸੀਗਾ ਕੁਸ਼ਨ ਉਹਦੇ ਸੱਟ ਪੱਟਾਂ ਬਹੁਤ ਲੱਗੀਆਂ ਹੋਈਆਂ ਸੀ ਅਸੀਂ ਫਿਰ ਉਹਨੂੰ ਚੱਕ ਕੇ ਹਸਪੀਟਲ ਦਾਖਲ ਕਰਾਇਆ ਤੇ ਉੱਥੋਂ ਪਤਾ ਲੱਗਾ ਕਿ ਉਹਦੀ ਹੱਡੀ ਦੇ ਵਿੱਚ ਫ੍ਰੈਕਚਰ ਵੀ ਆਇਆ ਵਾ ਤੇ ਇਹ ਹੁਣ ਬਹੁਤ ਹੀ ਸ਼ਰਮ ਵਾਲੀ ਗੱਲ ਆ ਕਿ ਸਾਡੇ ਮਹੱਲੇ 'ਚ ਘਰ ਚ ਆ ਕੇ ਇੰਨੇ ਬੰਦੇ ਆ ਕੇ ਕਿਸੇ ਨੂੰ ਵੀ ਆ ਕੇ ਕੁੱਟਮਾਰ ਕਰ ਜਾਣ ਤੇ ਇਹਨਾਂ ਤੇ ਜੋ ਵੀ ਬੰਦੀ ਹੈ ਕਾਰਵਾਈ ਕੀਤੀ ਜਾਣੀ ਚਾਹੀਦੀ ਸਖਤ ਤੋਂ ਸਖਤ ਵੀਡੀਓ ਸੀਸੀਟੀਵੀ ਵੀਡੀਓ ਸਾਰੀਆਂ ਹੈਗੀਆਂ ਆਪਣੇ ਕੋਲ ਉਹਦੇ ਵਿੱਚ ਕੋਈ 15 ਤੋਂ 16 ਬੰਦੇ ਆ ਰਹੇ ਆ ਤੇ ਇਹ ਵੀ ਪਤਾ ਲੱਗ ਰਿਹਾ ਕਿੱਥੋਂ ਦੇ ਆ ਜਿਹੜੇ ਬੰਦੇ ਹੈਗੇ ਉਹਨਾਂ ਤੇ ਜੋ ਵੀ ਬੰਦੀ ਕਾਰਵਾਈ ਹੋਣੀ ਚਾਹੀਦੀ ਮੈਂ ਜੋ ਪਾਸੇ ਚੀਮਾ ਸਾਬਕਾ ਵਾਈਸ ਪ੍ਰਧਾਨ ਕੌਂਸਲ ਇਹ ਵਾਰ ਦਾ ਤੋਂ ਇਹ ਕੋਈ 2.5 ਤੋਂ 3 ਦੇ ਵਿੱਚ ਵਿੱਚ ਹੋਈ ਹੈ ਜਿਹੜੀ ਪਹਿਲਾਂ ਇਟਾ ਮਾਰਦੇ ਰਿਹਾ ਉਹਨਾਂ ਬੂਹਾ ਤੋੜਿਆ ਇਹਨਾਂ ਦਾ ਦਰ ਉੱਤਰ ਵੜ ਕੇ ਅੰਦਰ ਵੜ ਕੇ ਉਹਨਾਂ ਨੇ ਮੁੰਡੇ ਦੀ ਕੁੱਟਮਾਰ ਕੀਤੀ ਹੈ ਮਤਲਬ ਜਿੰਨਾ ਨਿਆਣੇ ਹੁੰਦੇ ਨੇ ਪਟਿਆ ਮਾਰਿਆ ਤੇ ਦੂਜੇ ਉਹਨਾਂ ਨੇ ਆਪਣੇ ਘਰ ਤੇ ਬੰਬੀ ਹਾਲਤ ਨਾਲ ਦੀ ਧਾਬੀ ਕਰਕੇ ਗਏ ਆ ਤੇ ਅਸੀਂ ਤੇ ਇਹ ਪੁੱਛ ਆ ਜਣ ਨੂੰ ਮੰਗ ਕਰਦੇ ਆ ਵੀ ਇਹ ਘਰ ਕਿਹੜਾ ਵੀ ਅਮੀਰ ਹਕਮਤ ਦਾ ਆਦਮੀ ਨੇ ਇਹਨਾਂ ਨੂੰ ਨਿਆ ਪੂਰਾ ਮਿਲਣਾ ਚਾਹੀਦਾ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿੱਥੋਂ ਦੇ ਵੀ ਹੈਗੇ ਨੇ ਜੇ ਸੁਲਤਾਨਪੁਰ ਦੇ ਨੇ ਬਾਹਰ ਦੇ ਨੇ ਕਿਸੇ ਉਹਨੇ ਵੀ ਨੇ ਤੇ ਨਿਆ ਜਰੂਰ ਇਹਨਾਂ ਨੂੰ ਮਿਲਣਾ ਚਾਹੀਦਾ ਕਿਹੜਾ ਜਾਓਗੇ ਤੁਹਾਨੂੰ ਸੁਨੇਹਾ ਜੀ ਮੈਂ ਹੀ ਤਾਂ ਕਹਿ ਕਿ ਨਿਆ ਵੇ ਸਰਕਾਰ ਨਾਲ ਦੀ ਕੋਈ ਚੀਜ਼ ਹੀ ਨਹੀਂ ਰਹੀ ਨਾ ਕੋਈ ਦਾ ਖੋਪੇ ਨਾ ਕੋਈ ਦਾ ਡਰ ਰੱਖਦਾ ਜਿੱਦਾਂ ਹੁਣ 20 15 22 ਬੰਦੇ ਆ ਕੇ ਪੈ ਕੇ ਘਰ ਕਿਸੇ ਦੇ ਘਰ ਵੀ ਬੋਲਾ ਮਾਰ ਸਕਦੇ ਜਿੱਦਾਂ ਕੱਚ ਦੀਆਂ ਮਾਰਦੇ ਨੇ ਇੱਟਾਂ ਮਾਰਦੇ ਨੇ ਇਹ ਕਾਦੀ ਰਹੀ ਕੋਈ ਕੋਈ ਨਹੀਂ ਹੈਗਾ ਸੇਫਟੀ ਕੋਈ ਨਹੀਂ ਕਹਿੰਦੀ ਤੇ ਇਹ ਕਰਕੇ ਹੀ ਤੇ ਮੰਗੇ ਹੋਏ ਕਰਦੇ ਆ ਕਰਦਾ ਇਹਨਾਂ ਨੇ ਮੋਟਰਸਾਈਕਲ ਤੋੜਿਆ ਜਿੱਦਾਂ ਇਹਨਾਂ ਦੇ ਬੂਹੇ ਬਾਰੇ ਤੋਂ ਟਾਇਲਾਂ ਟੋੜੀਆਂ ਨੇ ਸਾਰਾ ਕੁ ਭੰਨਿਆ ਤੋੜਿਆ ਉੱਤੇ ਆ ਵੀ ਕੀ ਆਪਾਂ ਇੱਥੇ ਤੋੜੀਆਂ ਨੇ ਹੋਰ ਵੀ ਇਹਨਾਂ ਦਾ ਕਈ ਨੁਕਸਾਨ ਹੋਇਆ ਕਰਦਾ ਘਰ ਦੇ ਨੁਕਸਾਨ ਤੇ ਜੋ ਮੁੰਡੇ ਦੇ ਖੱਟਾ ਬਹੁਤ ਲੱਗੀਆਂ ਜਿਹਨੂੰ ਇਹਨਾਂ ਨੂੰ ਭੈਣ ਨਾਲ ਉਹਨਾਂ ਦੇ ਕੁੱਟਿਆ ਮਾਰਿਆ ਇਹਨਾਂ ਦੇ ਕੱਪੜੇ ਕੂਪੜੇ ਵੀ ਜਿਉਂ ਜਿੱਦਾਂ ਵੀ ਆ ਗਏ ਹੁਣ ਇਹ ਤੇ ਕਹਿ ਨਹੀਂ ਸਕਦੇ ਕੈਮਰੇ ਮੁਰੇ ਹੀ ਉਹ ਜਿਹੜੀ ਇਹ ਘਰ ਦੀ ਹਾਲਾਤ ਇਹਨਾਂ ਦੀ ਕਰਕੇ ਗਏ ਬਹੁ ਮੜਾ ਕੀਤਾ ਉਹਨਾਂ ਨੇ ਬਾਕੀ ਮੰਗ ਇਹ ਕਰਦੇ ਆ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਆ ਕਿ ਇਹਨਾਂ ਤੇ ਕਾਰਵਾਈ ਉਹਨਾਂ ਤੋਂ ਹੋਣੀ ਚਾਹੀਦੀ ਜਿਹੜੇ ਵੀ ਆ ਗਏ ਨੇ ਕੋਈ